ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਜੀ ਗੁਰਦੁਆਰਾ ਸਾਹਿਬ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ, ਤੇ ਆਜੋ ਫਿਰ ਤੁਹਾਨੂੰ ਵੀ ਦਰਸ਼ਨ ਕਰਵਾ ਦਈਏ ਗੁਰਦੁਆਰਾ ਸਾਹਿਬ ਦੇ। ਜਿਨ੍ਹਾਂ ਨੇ ਅਜੇ ਤੱਕ ਇੱਥੇ ਪਹੁੰਚ ਕੇ ਦਰਸ਼ਨ ਨਹੀਂ ਕੀਤੇ ਗੁਰਦੁਆਰਾ ਸਾਹਿਬ ਦੇ, ਉਹਨਾਂ ਨੂੰ ਆਜੋ ਅਸੀਂ ਦਰਸ਼ਨ ਕਰਵਾ ਦਈਏ ਗੁਰਦੁਆਰਾ ਸਾਹਿਬ ਦੇ। ਬਣੇ ਰਹੋ ਜੀ ਵੀਡੀਓ ਦੇ ਨਾਲ। ਇਹ ਆ ਜੀ ਸਰੋਵਰ ਗੁਰਦੁਆਰਾ ਮਾਛੀਵਾੜਾ ਸਾਹਿਬ ਦਾ। ਇਹ ਹੈ ਜੀ ਉਹ ਪਵਿੱਤਰ ਖੂਹ ਦਾ ਜਲ, ਜਿਸ ਖੂਹ ਤੋਂ ਜਲ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਛਕਿਆ ਸੀ। ਤੇ ਇਹ ਉਹ ਖੂਹ ਆ ਜੀ, ਦਰਸ਼ਨ ਕਰੋ ਉਸ ਖੂਹ ਦੇ, ਜਿਸ ਖੂਹ ਦਾ ਜਲ ਮਹਾਰਾਜ ਜੀ ਨੇ ਛਕਿਆ ਸੀ। ਤੇ ਉਹ ਹਲਟੀ ਆ ਜੀ, ਇਸ ਹਲਟੀ ਨੂੰ ਗੇੜ ਕੇ ਪਾਣੀ ਕੱਢਿਆ ਜਾਂਦਾ ਸੀ ਖੂਹ ਚੋਂ, ਤੁਸੀਂ ਜਾਣਦੇ ਹੋਣੇ। ਤੇ ਹੁਣ ਆਪਾਂ ਦਰਸ਼ਨ ਕਰਾਂਗੇ ਮਾਛੀਵਾੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਅੰਦਰ, ਦਰਬਾਰ ਸਾਹਿਬ 'ਚ ਜਾਵਾਂਗੇ। ਲਓ ਜੀ, ਫਿਰ ਆਪਾਂ ਆ ਗਏ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਹਾਲ 'ਚ। ਤੇ ਹੁਣ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਕਦੀ ਸੁਭਾਗਾ ਸਮਾਂ ਮਿਲਿਆ ਤੇ ਇੱਥੇ ਪਹੁੰਚ ਕੇ ਜ਼ਰੂਰ ਦਰਸ਼ਨ ਕਰਿਓ। ਥੋੜ੍ਹੀ ਦੇਰ ਸੰਗਤਾਂ ਨੇ ਹਾਲ 'ਚ ਬੈਠ ਕੇ ਕੀਰਤਨ ਦਾ ਆਨੰਦ ਮਾਣਿਆ।
ਫਿਰ ਆ ਗਏ ਜੀ ਲੰਗਰ ਹਾਲ ਵਿੱਚ, ਕਿਉਂਕਿ ਸਾਰਿਆਂ ਨੂੰ ਭੁੱਖ ਲੱਗੀ ਹੋਈ ਸੀ। ਸਵੇਰ ਦੇ ਘਰੋਂ ਟਾਈਮ ਨਾਲ ਤੁਰੇ ਹੋਏ ਸੀ। ਫਿਰ ਲੰਗਰ ਛਕ ਕੇ ਉੱਥੋਂ ਫਿਰ ਅਸੀਂ ਆ ਗਏ ਹੁਣ ਚਮਕੌਰ ਸਾਹਿਬ। ਤੇ ਹੁਣ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਚਮਕੌਰ ਸਾਹਿਬ ਜੀ। ਇਸ ਸਥਾਨ ਇਸ ਸਥਾਨ ਤੇ ਤੁਸੀਂ ਜਾਣਦੇ ਹੀ ਹੋ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਨੇ ਮੁਗਲਾਂ ਨਾਲ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਸੀ। ਫਿਰ ਅਸੀਂ ਇਹ ਹੁਣ ਬਾਜ਼ਾਰ ਆ ਜੀ ਚਮਕੌਰ ਸਾਹਿਬ ਦੇ ਬਾਜ਼ਾਰ ਦੇ ਵਿੱਚੋਂ ਹੁੰਦੇ ਹੋਏ ਹੁਣ ਅਸੀਂ ਜਾ ਰਹੇ ਜੀ ਕੱਚੀ ਗੜੀ। ਤੁਸੀਂ ਵੀ ਬਣੇ ਰਹੋ ਸਾਡੇ ਨਾਲ ਤੇ ਦਰਸ਼ਨ ਕਰਿਓ। ਕਰੋ ਜੀ ਦਰਸ਼ਨ ਕੱਚੀ ਗੜੀ ਦੇ। ਕਿਵੇਂ ਠੰਡੀਆਂ ਸੀਤ ਹਵਾਵਾਂ ਚੱਲ ਰਹੀਆਂ ਨੇ।
ਇਹ ਸ਼ਸਤਰ ਨੇ ਜੀ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਦੇ। ਬਹੁਤ ਹੀ ਠੰਡੀ ਹਵਾ ਤੇ ਤੇਜ਼ ਹਵਾ ਚੱਲ ਰਹੀ ਸੀ। ਤੇ ਹੁਣ ਅਸੀਂ ਪਹੁੰਚੇ ਹਾਂ ਜੀ ਮੋਰਿੰਡੇ। ਉੱਥੋਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਕੋਤਵਾਲੀ ਸਾਹਿਬ ਦੇ। ਤੁਸੀਂ ਜਾਣਦੇ ਹੀ ਹੋ ਕਿ ਮੋਰਿੰਡੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਵਿੱਚ ਰੱਖਿਆ ਗਿਆ ਸੀ। ਇਹ ਆ ਜੀ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ। ਬਣੇ ਰਹੋ ਸਾਡੇ ਨਾਲ। ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਦਰਸ਼ਨ ਕਰਵਾ ਸਕਾਂ ਉਸ ਸਥਾਨ ਦੇ, ਜਿੱਥੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕੈਦ ਰੱਖਿਆ ਗਿਆ ਸੀ। ਉਹ ਸਾਹਮਣੇ ਹੈ ਜੀ ਉਹ ਸਥਾਨ।
ਇਹ ਆ ਜੀ ਉਹ ਅਸਥਾਨ ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਕੈਦ ਕਰਕੇ ਰੱਖਿਆ ਗਿਆ ਸੀ। ਹੁਣ ਅਸੀਂ ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ। ਸਾਡੇ ਨਾਲ ਜੁੜੇ ਰਹੋ ਤੇ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਗੁਰਦੁਆਰਾ ਫਤਿਹਗੜ੍ਹ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ। ਸੰਗਤ ਵੀ ਬਹੁਤ ਜ਼ਿਆਦਾ ਸੀ, ਰਸ਼ ਵੀ ਬਹੁਤ ਸੀ ਤੇ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਦਰਸ਼ਨ ਕਰਵਾ ਸਕੀਏ।
ਹੋਰ ਵੀ ਬਹੁਤ ਸੰਗਤ ਆਈ ਹੋਈ ਸੀ ਦਰਸ਼ਨ ਕਰਨ। ਕਰੋ ਜੀ ਦਰਸ਼ਨ ਗੁਰਦੁਆਰਾ ਸ਼੍ਰੀ ਚਮ ਫਤਿਹਗੜ੍ਹ ਸਾਹਿਬ ਜੀ ਦੇ। ਹੁਣ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਸ ਜਗ੍ਹਾ ਦੇ, ਉਸ ਸਥਾਨ ਦੇ, ਜਿੱਥੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ। ਇਹ ਉਹ ਅਸਥਾਨ ਹੈ ਜੀ। ਇਹ ਉਹ ਥੜਾ ਸਾਹਿਬ ਹੈ ਜੀ, ਜਿੱਥੇ ਮਾਤਾ ਗੁਜਰ ਕੌਰ ਤੇ ਮਾਤਾ ਮਾਤਾ ਗੁਜਰ ਕੌਰ ਤੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੇ ਦੇਹਾਂ ਦੀ ਇਹਨਾਂ ਸ਼ੇਰਾਂ ਨੇ ਰਾਖੀ ਕੀਤੀ ਸੀ ਜੀ। ਜੰਗਲ ਸੀ, ਬੀਆਬਾਨ ਸੀ ਉਦੋਂ ਇੱਥੇ।
ਮਾਤਾ ਗੁਜਰ ਕੌਰ ਤੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੇ ਸਰੀਰ, ਜੋ ਮ੍ਰਿਤਕ ਸਰੀਰ ਸਨ, ਉਹਨਾਂ ਦੀ ਰਾਖੀ ਸ਼ੇਰਾਂ ਨੇ ਕੀਤੀ ਸੀ। ਇਹ ਜੇ ਇਹ ਹੈ ਜੀ ਗੁਰਦੁਆਰਾ ਸਾਹਿਬ ਜੋਤੀ ਸਰੂਪ ਸਾਹਿਬ। ਇਹ ਉਹ ਸਥਾਨ, ਇਹ ਉਹ ਜਗ੍ਹਾ ਹੈ ਜੀ ਜੋ ਟੋਡਰ ਮੱਲ ਨੇ ਖਰੀਦੀ ਸੀ, ਮੋਹਰਾਂ ਖੜ੍ਹੀਆਂ ਕਰਕੇ ਖਰੀਦ ਕੇ। ਇਹ ਹੈ ਜੀ ਠੰਡਾ ਬੁਰਜ, ਜਿੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ। ਕੜਾਕੇ ਦੀ ਠੰਡ ਪੈਂਦੀ ਸੀ ਜੀ ਇੱਥੇ। ਵਾਹਿਗੁਰੂ ਜੀ ਨੇ ਕਿਰਪਾ ਕੀਤੀ ਤੇ ਤੁਸੀਂ ਜ਼ਰੂਰ ਦਰਸ਼ਨ ਪਹੁੰਚ ਕੇ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।